ਸਰੈਂਡਰ ਕਰਨਾ ਆਪਣੇ ਆਪ ਨੂੰ ਵੀ ਵਾਹਿਗੁਰੂ, ਇਹ ਅਕਾਲ ਪੁਰਖ ਸੱਚੇ ਪਾਤਸ਼ਾਹ, ਮੈਂ ਆਪਣਾ ਆਪ ਤੈਨੂੰ ਸਮਰਪਿਤ ਕੀਤਾ, ਮੈਂ ਮੇਰੀ ਕੱਖ ਨਹੀਂ, ਸਭ ਕੁਝ ਤੇਰਾ ਹੈ। ਤੇ ਜਿੱਦਣ ਸਮਰਪਿਤ ਹੋ ਗਏ, ਭਾਵੇਂ ਅੱਜ ਹੋ ਜਾਈਏ ਭਾਵੇਂ ਕੱਲ ਹੋ ਜਾਈਏ, ਸਾਡੀ ਜ਼ਿੰਦਗੀ 'ਚ ਉਦਣ ਹੀ ਆਨੰਦ ਭਰ ਜਾਣਾ ਹੈ। ਅਜੇ ਸਮਰਪਿਤ ਨਹੀਂ। ਸਾਡੇ ਬੱਚੇ ਹੁਣ ਗਏ ਨੇ ਤਿੰਨ ਮੰਜ਼ਲੀ ਕੋਠੀ ਪਾ ਲਈ, ਤਿੰਨ ਮੰਜ਼ਲੀ ਕੋਠੀ ਪਾ ਲਈ, ਕੀ ਹੋਇਆ? ਜੀ ਨਹੀਂ ਲੱਗਦਾ ਉਹਦੇ 'ਚ। ਸੋਹਣੀ ਗੱਡੀ ਲੈ ਲਈ, ਕਦੇ ਕਿਤੋਂ ਵੱਜ ਜਾਂਦੀ, ਲੋਹਾ ਮਾੜਾ ਆ ਗਿਆ, ਪੱਥਰ ਮਾੜਾ ਲੱਗ ਗਿਆ, ਸਾਡੀ ਔਲਾਦ ਸੁੱਖ ਨਹੀਂ ਦਿੰਦੀ। ਨਾ ਨਾ ਨਾ, ਤੇਰੇ ਕਰਮ ਮਾੜੇ ਨੇ, ਔਲਾਦ ਤੰਗ ਨਹੀਂ ਕਰਦੀ, ਲੋਹਾ ਮਾੜਾ ਨਹੀਂ, ਜਿਹੜੇ ਘਰ ਵਿੱਚ ਰਹਿੰਦਾ ਘਰ ਮਾੜਾ ਨਹੀਂ, ਤੇਰੇ ਕਰਮ ਮਾੜੇ ਨੇ। ਤੇ ਇੱਕ ਯਾਦ ਰੱਖਿਓ, ਅੱਜ ਜਿਹੜਾ ਇੱਥੇ ਬੀਜ ਚੱਲੇ ਹੋ ਨਾ, ਆ ਕਰਮ ਕ੍ਰੀਏਟ ਕਰ ਰਹੇ ਹੋ ਤੁਸੀਂ। ਜੇ ਤੁਸੀਂ ਕਹੋ ਵੀ ਅਸੀਂ ਮਹਾਰਾਜ ਦੇ ਚਰਨਾਂ 'ਚ, ਠੀਕ ਹੈ ਵੀ ਉੱਥੇ ਉਹ ਪਹਿਲਾਂ ਗੁਰਮੁਖ ਆਏ, ਉਹਨਾਂ ਨੇ ਕੀਰਤਨ ਕਰਨਾ ਹੈ, ਜਾਂ ਜਨਮ ਦਿਨ ਮਨਾਉਣ ਚੱਲੇ ਆ, ਜਾਂ ਮਹਾਰਾਜ ਦੇ ਚਰਨਾਂ 'ਚ ਚੱਲੇ ਆ, ਸੱਦਾ ਦਿੱਤਾ ਹੈ, ਇਹ ਭੁਲੇਖਾ ਕੱਢ ਦਿਓ ਮਨ 'ਚੋਂ, ਇੱਥੇ ਕੋਈ ਕਿਸੇ ਦੇ ਬੁਲਾਉਣ ਕਰਕੇ ਨਹੀਂ ਆਉਂਦਾ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ, ਮਹਾਰਾਜ ਦੇ ਚਰਨਾਂ 'ਚ ਬਹਿਣਾ, ਸਤ ਸੰਗਤ ਕਰਨੀ, ਇਹ ਤੁਹਾਡਾ ਕੋਈ ਪੂਰਬਲਾ ਕਰਮ ਜਾਗਿਆ, ਉਹ ਖਿੱਚ ਕੇ ਲੈ ਆਇਆ। ਕਿਸੇ ਦੇ ਵੱਸ ਦੀ ਗੱਲ ਨਹੀਂ ਇੱਥੇ ਬਹਿਣਾ। ਬਹੁਤ ਦੁਨੀਆ ਹੈ, ਧਨਾਢ ਲੋਕ ਨੇ, ਮਾਇਆ ਬੜੀ ਲੋਕਾਂ ਕੋਲ, ਪਰ ਗੁਰਮੁਖੋ ਤਰਸਦੇ ਨੇ ਮਹਾਰਾਜ ਦੇ ਚਰਨਾਂ 'ਚ ਬਹਿਣ ਨੂੰ। ਬਿਜੀ ਬਿਜੀ ਬਿਜੀ, ਦਸ ਮਿੰਟ ਕੰਮ ਛੱਡਤਾ ਘਾਟੇ ਪੈ ਜਾਣਗੇ, ਮਹਾਰਾਜ ਨੇ ਉਧਰ ਨੂੰ ਹੀ ਰੱਖੇ ਹੋਏ ਨੇ। ਤੁਸੀਂ ਸਾਰੇ ਪਿਛਲਾ ਕਰਮ ਜਾਗ ਪਿਆ, ਇੱਥੇ ਆ ਗਏ ਤੇ ਹੁਣ ਇੱਥੇ ਵੀ ਬੀਜ ਰਹੇ ਆ। ਤੇ ਯਾਦ ਰੱਖਿਓ, ਜੇ ਹਾਸੇ ਬੀਜਾਂਗੇ ਤੇ ਖੁਸ਼ੀਆਂ ਉੱਗਣਗੀਆਂ, ਜੇ ਇੱਥੇ ਸਤ ਸੰਗਤ ਵਾਲਾ ਕਰਮ ਬੀਜਾਂਗੇ, ਇਹ ਕਰਮ ਪਤਾ ਕਿਵੇਂ ਵੱਡਾ ਹੋ ਕੇ ਨਿਕਲਦਾ ਹੈ। ਕਈ ਵਾਰ ਨਾ ਗੱਡੀ 'ਚ ਜਾਂਦੇ ਹੁੰਦੇ ਆ, ਤੇਰੇ ਨਾਲ ਬੈਠਾ ਮਰ ਜਾਂਦਾ, ਤੂੰ ਬਚ ਜਾਂਦਾ, ਤੂੰ ਕਹਿੰਦਾ ਮੈਂ ਬਚ ਕਿਵੇਂ ਗਿਆ? ਤੇਰੇ ਨਾਲ ਬੈਠਾ ਮਰ ਗਿਆ, ਤੂੰ ਇਕੱਲਾ ਹੀ ਕਿਵੇਂ ਬਚ ਗਿਆ? ਆਹੀ ਕਰਮ ਜਿਹੜੇ ਬੀਜ ਰਹੇ ਆ ਨਾ, ਇਹ ਅੱਗੇ ਆ ਜਾਂਦੇ ਨੇ ਵੱਧ ਕੇ। ਕਈ ਵਾਰ ਇੱਥੇ ਬਹਿੰਦੇ ਆ ਨਾ, ਸਾਡੀ ਲੱਕ ਦੁਖਦੀ, ਗੋਡੇ ਦੁਖਦੇ ਨੇ, ਜੀ ਨਹੀਂ ਲੱਗਦਾ। ਇੱਕ ਇਹ ਵੀ ਯਾਦ ਰੱਖਿਓ, ਸੰਗਤ ਵਿੱਚ ਬਹਿਣਾ ਔਖਾ ਲੱਗਦਾ ਹੈ। ਸੰਗਤ ਵਿੱਚ ਆਉਂਦੇ ਆ, ਲੱਤਾਂ ਦੁਖਦੀਆਂ ਨੇ, ਦੋ ਦੋ ਘੰਟੇ ਬੈਠਿਆ ਨਹੀਂ ਜਾਂਦਾ। ਪਰ ਯਾਦ ਰੱਖਿਓ, ਭਾਵੇਂ ਔਖੇ ਹੋ ਕੇ ਤੁਸੀਂ ਬਹਿੰਦੇ ਹੋ, ਜਿੱਦਣ ਇਹ ਸਤ ਸੰਗਤ ਦਾ ਫਲ ਮਿਲੇਗਾ ਨਾ, ਉਹ ਦਾਖਾਂ ਵਰਗਾ ਮਿੱਠਾ ਹੋਏਗਾ। ਜਿੱਦਣ ਫਲ ਦੇਣਾ ਮਹਾਰਾਜ ਨੇ, ਤੇ ਸਤਿਗੁਰੂ ਇੰਨਾ ਵਧਾ ਕੇ ਦਿੰਦੇ ਨੇ। ਇੱਕ ਵਾਰੀ ਸਿੱਖ ਸਮਰਪਿਤ ਹੋਣ ਦੀ ਭਾਵਨਾ ਰੱਖੇ। ਪਰ ਵੱਡੀ ਗੱਲ ਇਹ ਵੇ, ਅਸੀਂ ਸਮਰਪਿਤ ਨਹੀਂ ਹੁੰਦੇ। ਗੁਰੂ ਕੋਲ ਬਹਿ ਕੇ ਵੀ ਅਸੀਂ ਹੱਕ ਜਤਾਉਂਦੇ ਆ। ਮੈਂ ਗੱਲ ਕਰਦਾ ਸੀ, ਪਾਲਕੀ ਦਿੱਤੀ, ਸਵਰਗਵਾਸੀ ਫਲਾਣਾ ਸਿੰਘ, ਉਹਦੇ ਤੇ ਹੱਕ। ਪੱਖਾ ਦਿੱਤਾ, ਕਈ ਵਾਰ ਜਿੱਦਾਂ ਜਾਈਦਾ ਨਾ ਅਨੰਦਪੁਰ ਸਾਹਿਬ, ਉੱਥੇ ਪੱਥਰ ਲੱਗਿਆ ਅਨੰਦਪੁਰ ਸਾਹਿਬ, ਕੋਈ ਪੱਥਰ ਚਿੱਟਾ ਨਹੀਂ ਛੱਡਿਆ ਅਸੀਂ ਹੱਕ ਜਤਾਉਣ ਤੋਂ। ਫਲਾਣਾ ਸਿੰਘ, ਫਲਾਣਾ ਸਿੰਘ, ਫਲਾਣਾ ਸਿੰਘ, ਕਮਰੇ ਦੀ ਸੇਵਾ ਕਰਾਈ ਗਿਆਰਾਂ ਹਜ਼ਾਰ, ਲੱਖ ਰੁਪਈਆ, ਪੰਜਾਹ ਹਜ਼ਾਰ, ਗੁਰੂ ਦੇ ਦਿੱਤੇ ਚੋਂ ਦੇ ਰਿਹਾ, ਫਿਰ ਹੱਕ ਜਤਾਈ ਜਾਂਦੇ। ਕਿੱਡੀ ਕਿੱਡੀ ਸਾਡੀ ਮੂਰਖਤਾ ਹੀ ਨਹੀਂ ਹੈ। ਰਮਾਲਾ ਚੜਾਇਆ, ਮੈਂ ਚੜਾਇਆ, ਇੱਕ ਨੇ ਵੀਹ ਹਜ਼ਾਰ ਦਿੱਤਾ, ਮੈਂ ਤੀਹ ਹਜ਼ਾਰ, ਨਾ ਚੱਲੇ ਮੇਰਾ। ਰੀਸਾਂ ਨਾਲ ਨਹੀਂ, ਅੰਦਰੋਂ ਭਾਵਨਾ ਬਣਾਓ। ਗੁਰੂ ਨੂੰ ਨਹੀਂ ਪਤਾ, ਜਿਸ ਗੁਰੂ ਦੀ ਸੇਵਾ ਕਰਨ ਲੱਗੇ ਆ, ਗੁਰੂ ਨੂੰ ਨਹੀਂ ਪਤਾ ਕਿ ਕੀ ਕੀ ਕਰਨ ਲੱਗੇ ਆ ਤੂੰ। ਗੁਰੂ ਅਣਜਾਣ ਹੈ। ਨਾਲੇ ਕਹਿੰਦੇ ਜਾਣੀ ਜਾਣ ਸਤਿਗੁਰੂ, ਬਿਨ ਬੋਲਿਆਂ ਸਭ ਕੁਝ ਜਾਣਦਾ। ਤੇ ਜਦੋਂ ਇਹ ਪੰਕਤੀ ਪੜ੍ਹਦਾ ਹੈ, ਬਾਅਦ ਵਿੱਚ ਕਿੱਥੇ ਜਾਂਦੀ ਤੇਰੀ ਸ਼ਰਧਾ? ਜੇ ਜਾਣੀ ਜਾਣੇ। ਮੈਂ ਇੱਕ ਬੇਨਤੀ ਤੁਹਾਡੇ ਚਰਨਾਂ 'ਚ ਕਰਾਂ, ਅੱਜ ਜਿਹੜੇ ਦਸ ਦਸ, ਪੰਜ ਪੰਜ, ਵੀਹ ਵੀਹ, ਸੌ ਸੌ, ਪੰਜਾਹ ਪੰਜਾਹ ਰੱਖ ਕੇ ਮੱਥਾ ਟੇਕਦੇ ਹੋ ਨਾ, ਗੁਰੂ ਸਾਡੇ ਪੈਸਿਆਂ ਦਾ ਵੀ ਭੁੱਖਾ ਨਹੀਂ, ਗੁਰੂ ਸਾਡੇ ਰਮਾਲਿਆਂ ਦਾ ਵੀ ਭੁੱਖਾ ਨਹੀਂ, ਗੁਰੂ ਸਾਡੀਆਂ ਦੇਗਾਂ ਦਾ ਵੀ ਭੁੱਖਾ ਨਹੀਂ। ਇਹ ਸਿੱਖ ਦੀ ਭਾਵਨਾ ਹੈ, ਸਿੱਖ ਦੀ ਸ਼ਰਧਾ ਹੈ, ਮਹਾਰਾਜ ਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਔਰ ਇਹ ਵੀ ਦੱਸ ਦਿੰਦਾ, ਗਰਮੀ, ਸਰਦੀ, ਪਤਝੜ, ਬਸੰਤ, ਨਾ ਤੁਹਾਡੇ ਏਸੀ ਦੀ ਨਾ ਪੱਖੇ ਦੀ ਕਿਸੇ ਚੀਜ਼ ਦੀ ਮਹਾਰਾਜ ਨੂੰ ਲੋੜ ਨਹੀਂ। ਸਿਰਫ ਸਿੱਖ ਦੀ ਭਾਵਨਾ ਹੈ, ਅਸੀਂ ਜਾਗਤ ਜੋਤ ਕਰਕੇ ਮੰਨਦੇ ਹਾਂ। ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਕਲਗੀਧਰ ਜੀ ਨੇ ਆਖਿਆ, ਗੁਰੂ ਨੇ ਸਾਡੇ ਸਿੱਖਾਂ ਦੀ ਭਾਵਨਾ ਹੈ। ਪਰ ਜੇ ਤੁਸੀਂ ਕਹੋ ਵੀ ਮੇਰੇ ਸੌ ਰੁਪਈਏ ਨਾਲ, ਮੇਰੇ ਪੰਜ ਹਜ਼ਾਰ ਨਾਲ ਗੁਰਦੁਆਰਾ ਚੱਲਦਾ ਹੈ, ਕੋਈ ਲੋੜ ਨਹੀਂ ਤੇਰੇ ਪੰਜ ਹਜ਼ਾਰ ਲੈ ਚੁੱਕ ਕੇ, ਪਤਾ ਨਹੀਂ ਤੇਰੇ ਵਰਗੇ ਕਿੰਨੇ ਕੁ ਕਰੋੜ ਇੱਥੇ ਖੜੇ ਨੇ ਲਾਈਨਾਂ 'ਚ, ਪਤਾ ਹੀ ਨਹੀਂ। ਤੇ ਜਿਹੜਾ ਇਹ ਤੇ ਪ੍ਰਬੰਧ ਚੱਲਣਾ ਹੈ ਗੁਰਦੁਆਰੇ ਦਾ, ਤਾਂ ਗੁਰੂ ਨੂੰ ਇਹਨਾਂ ਚੀਜ਼ਾਂ ਦੀ ਲੋੜ ਨਹੀਂ। ਤੇ ਜੇ ਭਾਵਨਾ ਹੈ, ਜੇ ਸ਼ਰਧਾ ਹੈ, ਭਾਵਨਾ ਨਾਲ ਭਾਵੇਂ ਤੂੰ, ਜੇ ਭਾਵਨਾ ਨਹੀਂ ਨਾ ਤੇਰੀ, ਸ਼ਰਧਾ ਨਹੀਂ, ਇੱਥੇ ਲੱਖ ਰੁਪਈਆ ਰੱਖ ਕੇ ਮੱਥਾ ਟੇਕਦੇ, ਪੰਜ ਲੱਖ ਰੱਖ ਕੇ ਮੱਥਾ ਟੇਕਦੇ, ਕੋਈ ਪਰਵਾਹ ਨਹੀਂ ਇੱਥੇ। ਜੇ ਭਾਵਨਾ ਨਹੀਂ, ਤੂੰ ਕਹੇ ਵੀ ਲੋਕਾਂ ਚਾਰੇ ਮੈਂ ਗੁਰੂ ਨੂੰ ਦੇਣ ਲੱਗਿਆ, ਲੈ ਜਾ ਚੁੱਕ ਕੇ ਆਪਦਾ, ਕੋਈ ਪਰਵਾਹ ਨਹੀਂ। ਤੇ ਜੇ ਸ਼ਰਧਾ ਹੈ, ਜੇ ਇਹ ਕਹਿਣਾ ਵੀ ਸਤਿਗੁਰੂ ਤੇਰੇ ਦਿੱਤੇ ਚੋਂ ਕੁਝ ਭੇਟਾ ਕਰਨ ਲੱਗਿਆ, ਫਿਰ ਦਸ ਰੁਪਈਆਂ ਦੀ ਵੀ ਕਿਹੜੀ ਗੱਲ ਹੈ, ਭਾਵੇਂ ਕੌਡੀ ਰੱਖ ਕੇ ਮੱਥਾ ਟੇਕ ਦੇ, ਗੁਰੂ ਨੇ ਉਹ ਵੀ ਗਲ ਨਾਲ ਲਾ ਲੈਣਾ। ਫਿਰ ਭਾਵੇਂ ਕੌਡੀ ਰੱਖ ਦੇ। ਤੇ ਯਾਦ ਯਾਦ ਰੱਖਿਓ, ਗੁਰੂ ਕੌਡੀਆਂ ਵੀ ਪ੍ਰਵਾਨ ਕਰਦਾ ਹੈ, ਕਿਰਪਾ ਕਰਦੇ ਨੇ ਮਹਾਰਾਜ। ਸਾਧ ਸੰਗਤ ਜੀ, ਇਤਿਹਾਸ ਵਿੱਚ ਭਾਈ ਫੱਗੂ ਦਾ ਜ਼ਿਕਰ ਆਉਂਦਾ ਹੈ। ਉਹ ਨਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸਿੱਖ ਸੀ ਭਾਈ ਫੱਗੂ। ਉਹਨੇ ਨਾ ਸੰਗਤ ਦਾ ਦਸਵੰਧ ਇਕੱਠਾ ਕਰਨਾ ਤੇ ਮਹਾਰਾਜ ਦੇ ਚਰਨਾਂ 'ਚ ਲੈ ਜਾਣਾ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਮੱਥਾ ਟੇਕ ਦੇਣਾ, ਧਿਆਨ ਵਿੱਚ ਬਹਿਣਾ, ਮਹਾਰਾਜ ਦੇ ਰੋਜ਼ ਦਰਸ਼ਨ ਕਰਨੇ, ਸਿਮਰਨ ਕਰੀ ਜਾਣਾ, ਭਗਤੀ ਕਰੀ ਜਾਣੀ। ਸੁਣਿਓ, ਸਿਮਰਨ ਕਰਨਾ, ਭਗਤੀ ਕਰੀ ਜਾਣੀ, ਬੰਦਗੀ। ਉਹ ਨਾ ਦਸਵੰਧ ਲੈਣ ਜਾਂਦਾ ਹੈ। ਹੁਣ ਸੁਰਤ ਰੂਪ ਵਿੱਚ ਤੇ ਮਹਾਰਾਜ ਦਰਸ਼ਨ ਦਿੰਦੇ ਨੇ ਉਹਨੂੰ। ਜਦੋਂ ਆਪਾਂ ਧਿਆਨ ਲਾ ਕੇ ਬਹਿੰਦੇ ਆ, ਗੁਰਸਿੱਖ ਦੀ ਐਡੀ ਅਵਸਥਾ ਹੁੰਦੀ ਜਿੱਥੇ ਮਰਜ਼ੀ ਜਾ ਸਕਦਾ ਹੈ। ਜਦੋਂ ਮਾਲਕ 'ਚ ਭੇਦ ਹੋ ਜਾਂਦਾ ਹੈ, ਉਹ ਉਹ ਵੇਖਣਾ ਚਾਹੇ ਵੀ ਕਲਗੀਧਰ ਕਿਹੋ ਜਿਹੇ ਸੀ, ਸਾਹਿਬਜ਼ਾਦੇ ਕਿਹੋ ਜਿਹੇ ਸੀ, ਗੁਰੂ ਨਾਨਕ ਸਾਹਿਬ ਦੇ ਆਕਾਰ ਕਿਹੋ ਜਿਹੇ ਸੀ, ਇਹ ਸਭ। ਪਰ ਗੱਲ ਕੀ ਵੀ ਥੋੜਾ ਲੈਵਲ ਬਣਾਉਣਾ ਪੈਂਦਾ। ਸੁਰਤ ਵਿੱਚ ਜਦੋਂ ਬਹਿੰਦਾ ਮਹਾਰਾਜ ਦੇ ਦਰਸ਼ਨ ਹੁੰਦੇ ਨੇ। ਸੁਣਿਓ, ਦਰਸ਼ਨ ਹੁੰਦੇ ਨੇ। ਤੇ ਕਹਿੰਦੇ ਭਾਈ ਫੱਗੂ ਸੀ ਜਿਹੜਾ, ਉਹ ਨਾ ਐਦਾਂ ਐਦਾਂ ਬੈਠਿਆ ਤੇ ਇੱਕ ਦਿਨ ਮਨ 'ਚ ਫੁਰਨਾ ਬਣ ਗਿਆ। ਕਹਿੰਦਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਘਰ ਬੁਲਾਉਣਾ। ਇਹ ਕਹਿੰਦਾ ਗੁਰੂ ਤੇਗ ਬਹਾਦਰ ਸਾਹਿਬ, ਧਿਆਨ ਦਿਓ ਬਾਈ, ਹਿਲਜੁਲ ਨਾ ਕਰੋ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਆਪਣੇ ਘਰ ਲਿਆਉਣਾ ਮੈਂ, ਬੁਲਾਉਣਾ ਹੈ ਮਹਾਰਾਜ ਨੂੰ। ਹੁਣ ਉਹ ਕਹਿੰਦੇ ਵੀ ਫੁਰਨਾ ਲੈ ਲਿਆ ਉਦਾਂ ਹੀ। ਅੱਗੇ ਹਰ ਵਾਰੀ ਦਸਵੰਧ ਇਕੱਠਾ ਕਰਕੇ, ਹਰ ਵਾਰੀ ਦਸਵੰਧ ਇਕੱਠਾ ਕਰਕੇ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਕੋਲ ਲੈ ਕੇ ਜਾਂਦਾ ਸੀ। ਐਤਕੀ ਪਤਾ ਕੀ ਕਹਿੰਦਾ? ਕਹਿੰਦਾ ਮਹਾਰਾਜ ਕਿਰਪਾ ਕਰ ਦਿਓ। ਸੁਣਿਓ, ਮਹਾਰਾਜ ਕਿਰਪਾ ਕਰ ਦਿਓ, ਮੇਰੇ ਘਰ ਚਰਨ ਪਾਓ। ਫੁਰਨਾ ਲੈ ਲਿਆ ਗੁਰਸਿੱਖ, ਫੁਰਨਾ ਲੈ ਲੈ ਤੇ ਫੁਰਨਾ ਪੂਰਾ ਕਰਨ ਵਾਸਤੇ ਮਾਲਕ ਨੂੰ ਆਉਣਾ ਪੈਂਦਾ ਹੈ। ਫੁਰਨਾ ਲੈ ਲਿਆ ਕੁਦਰਤੀ ਐਦਾਂ ਬੈਠਾ, ਭਾਵੇਂ ਸੁਰਤ ਰੂਪ ਵਿੱਚ ਮਹਾਰਾਜ ਦੇ ਦਰਸ਼ਨ। ਕਹਿੰਦਾ ਐਤਕੀ ਮਹਾਰਾਜ ਜੇ ਮੇਰੇ ਘਰ ਵਿੱਚ ਆਓਗੇ ਤੇ ਦਸਵੰਧ ਤਾਂ ਦੇਣਾ, ਨਹੀਂ ਮੈਂ ਕੋਈ ਨਹੀਂ ਆਉਣਾ। ਪਿਆਰ ਦੀਆਂ ਬਾਤਾਂ, ਜੇ ਆਓਗੇ ਦਸਵੰਧ ਦੇਣਾ ਹੀ ਤਾਂ। ਮਹਾਰਾਜ ਜੀ ਤੁਹਾਨੂੰ ਮੇਰੇ ਘਰ ਆ ਕੇ ਦਸਵੰਧ ਲੈਣਾ ਪੈਣਾ। ਤੇ ਕਹਿੰਦੇ ਇਹ ਨਾ ਤਿਆਰੀਆਂ ਕਰੋ। ਕਹਿੰਦਾ ਸੁਣਿਓ, ਤਿਆਰੀਆਂ ਕਰੋ। ਕਹਿੰਦੇ ਕੀ ਗੱਲ? ਕਹਿੰਦਾ ਆਪਣਾ ਘਰ ਬਣਾਉਣ ਲੱਗਾ ਹੈ ਫੱਗੂ, ਘਰ ਬਣਾਉਣ ਲੱਗਾ। ਤੇ ਕਹਿੰਦੇ ਇਹਨੇ ਘਰ ਬਣਾਇਆ ਤਾਂ ਮਿਸਤਰੀ ਨੇ ਦਰਵਾਜ਼ਾ ਛੋਟਾ ਰੱਖਤਾ। ਮਿਸਤਰੀ ਨੇ ਦਰਵਾਜ਼ਾ ਛੋਟਾ ਰੱਖਿਆ, ਇਹ ਰੋਲਾ ਪਾਉਣ ਲੱਗ ਗਿਆ। ਕਹਿੰਦਾ ਗੱਲ ਸੁਣ, ਆਹ ਕੀ ਕੀਤਾ?
ਇਸ ਦਰਵਾਜ਼ੇ ਚੋਂ ਮੇਰੇ ਸਤਿਗੁਰ ਨੇ ਲੰਘਣਾ ਹੈ। ਦਰਵਾਜ਼ਾ ਛੋਟਾ ਨਹੀਂ, ਵੱਡਾ ਕਰ। ਵੱਡਾ ਗੁਰੂ ਵੱਡੇ ਦਰਵਾਜ਼ੇ ਚੋਂ ਨਿਕਲੇਗਾ। ਸਤਿਗੁਰੂ ਘੋੜੇ ਤੇ ਬਹਿ ਕੇ ਆਉਣਗੇ, ਘੋੜੇ ਸਮੇਤ ਅੰਦਰ ਲਿਆਉਣਾ ਮਹਾਰਾਜ ਨੂੰ। ਵੱਡਾ ਦਰਵਾਜ਼ਾ ਚਾਹੀਦਾ। ਉਹ ਪਿੰਡ ਵਾਲੇ ਵੇਖ ਕੇ ਹੱਸਣ ਜਿਹੜੇ ਨਾਲ ਦੇ, ਕਹਿੰਦੇ ਕੀ ਗੱਲਾਂ ਕਰੀ ਜਾਂਦਾ, ਦਰਵਾਜ਼ਾ ਛੋਟਾ ਰਹਿ ਗਿਆ ਵੱਡਾ। ਕਹਿੰਦਾ ਮੈਨੂੰ ਨਹੀਂ ਪਤਾ, ਵੱਡਾ ਕਰੋ ਦਰਵਾਜ਼ਾ। ਕਹਿੰਦੇ ਕਰਨਾ ਕੀ? ਕਹਿੰਦਾ ਮਹਾਰਾਜ ਸਿੱਧੇ ਅੰਦਰ ਆਉਣਗੇ। ਉਹ ਕਹਿੰਦੇ ਫਗੂਆ ਐਵੇਂ ਕਿਉਂ ਕਮਲਾ ਹੋਇਆ, ਤੇਰੇ ਕੋਲ ਮਹਾਰਾਜ ਨੇ ਕੀ ਲੈਣ ਆਉਣਾ? ਹਰ ਵਾਰੀ ਤੂੰ ਜਾਂਦਾ ਦਸਵੰਧ ਲੈ ਕੇ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਬੜੇ ਵੱਡੇ ਨੇ, ਤੇਰੇ ਕੋਲ ਕੀ ਲੈਣ? ਕਹਿੰਦਾ ਤੁਹਾਨੂੰ ਨਹੀਂ ਪਤਾ, ਮੈਨੂੰ ਪਤਾ ਹੈ, ਮੈਂ ਅੰਦਰੋਂ ਆਵਾਜ਼ਾਂ ਮਾਰਦਾ, ਮੇਰੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਉਣਗੇ, ਜ਼ਰੂਰ ਆਉਣਗੇ ਮਹਾਰਾਜ। ਅੰਦਰ ਬੈਠਾ ਯਾਦ ਕਰੀ ਜਾਂਦਾ, ਯਾਦ ਕਰਦਾ ਕਰਦਾ ਕਹਿੰਦੇ ਸਾਧ ਸੰਗਤ, ਕਹਿੰਦਾ ਉਹ ਪਿੰਡ ਵਾਲੇ ਕਹਿੰਦੇ ਨੇ ਇੱਥੇ ਬੁਲਾਏਗਾ ਮਹਾਰਾਜ ਨੂੰ? ਕਹਿੰਦਾ ਤੁਸੀਂ ਦਰਵਾਜ਼ਾ ਵੱਡਾ ਕਰੋ, ਮੈਨੂੰ ਨਹੀਂ ਕੁਝ ਵੀ ਪਤਾ। ਵੱਡਾ ਦਰਵਾਜ਼ਾ ਕਰਾ ਲਿਆ, ਵੱਡਾ ਦਰਵਾਜ਼ਾ। ਕਹਿੰਦੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਇਹ ਯਾਦ ਕਰਦਾ ਰੋਜ਼ ਮਹਾਰਾਜ ਸਾਹਿਬ ਨੂੰ। ਸੁਣਿਓ ਮੈਂ ਗੱਲ ਕਿੱਥੋਂ ਸ਼ੁਰੂ ਕੀਤੀ ਵੀ ਦਸ ਰੁਪਈਏ ਦੀ ਥਾਂ ਤੇ ਕੌਡੀ ਵੀ ਰੱਖ ਦੋ, ਉਹ ਵੀ ਗੁਰੂ ਪ੍ਰਵਾਨ ਕਰ ਲੈ। ਸਾਧ ਸੰਗਤ ਕਹਿੰਦੇ ਭਾਈ ਫੱਗੂ ਇੱਕ ਦਿਨ ਨਾ ਮੰਗਣ ਗਿਆ, ਦਸਵੰਧ ਇਕੱਠਾ ਕਰਦਾ ਸੀ ਸੰਗਤ, ਮੰਗਣ ਚਲਿਆ ਗਿਆ। ਲਿਆਓ ਭਾਈ ਗੁਰੂ ਸਾਹਿਬ ਨੇ ਆਉਣਾ, ਦਸਵੰਧ ਦੇਣਾ ਮਹਾਰਾਜ ਨੂੰ, ਦਸਵੰਧ ਦੇਣਾ। ਤੇ ਕਹਿੰਦੇ ਮੰਗਦਾ ਫਿਰਦਾ ਮਹਾਰਾਜ ਸਾਹਿਬ ਵਾਸਤੇ, ਤਿਆਰੀ ਕਰਦਾ ਫਿਰਦਾ ਹੈ, ਤਿਆਰੀ। ਦਸਵੰਧ ਇਕੱਠਾ ਕਰਕੇ ਨਾ ਇਹਨੇ ਕੀ ਕੀਤਾ, ਸੰਗਤ ਤੋਂ ਦਸਵੰਧ ਲੈ ਕੇ ਅਲੱਗ-ਅਲੱਗ ਘੜਿਆਂ 'ਚ ਰੱਖ ਲਿਆ, ਭਾਂਡਿਆਂ 'ਚ। ਆ ਉੱਤੇ ਪਰਚੀ ਲਿਖਤੀ, ਆ ਇੰਦਾ, ਆ ਇੰਦਾ, ਆ ਇੰਦਾ। ਤੇ ਸੰਗਤ ਉਡੀਕਦੀ ਮਹਾਰਾਜ ਨੂੰ, ਇਹ ਵੀ ਉਡੀਕਦਾ ਹੈ। ਕਹਿੰਦੇ ਉਹ ਦਿਨ ਆਇਆ ਜਿੱਦਣ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਇਹਦੇ ਘਰ ਆਉਣਾ, ਇਹਨੂੰ ਨਹੀਂ ਪਤਾ, ਇਹਨੂੰ ਨਹੀਂ ਪਤਾ। ਉਹ ਦਿਨ ਆਇਆ ਤੇ ਕਹਿੰਦੇ ਇਹਨੂੰ ਦੱਸਿਆ ਸਤਿਗੁਰੂ ਘੋੜੇ ਤੇ ਨੇ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨਾਲ ਸਿੰਘ ਨੇ। ਕਹਿੰਦੇ ਅੱਗੇ ਜਾ ਕੇ ਸਿੰਘਾਂ ਨੇ ਭਾਈ ਫੱਗੂ ਨੇ ਜਿਹੜਾ ਵੱਡਾ ਦਰਵਾਜ਼ਾ ਬਣਾਇਆ ਹੈ, ਸਿੰਘਾਂ ਨੇ ਜਾ ਕੇ ਦੱਸਿਆ, ਕਹਿੰਦੇ ਫੱਗੂਆ ਛੇਤੀ ਬਾਹਰ ਆ। ਕਹਿੰਦਾ ਕੀ ਹੋਇਆ? ਕਹਿੰਦਾ ਵੇਖ ਤੇਰੇ ਘਰ ਵਿੱਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆ ਰਹੇ।
ਵਾਹ ਵਾਹ। ਤੇਰੇ ਘਰ ਵਿੱਚ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਆ ਰਹੇ ਨੇ। ਇਹਨੇ ਜਦੋਂ ਸੁਣਿਆ ਨਿਹਾਲ ਹੋ ਗਿਆ। ਆਲੇ ਦੁਆਲੇ ਜਿਹੜੇ ਮਿਹਣੇ ਮਾਰਦੇ ਸੀ, ਤੇਰੇ ਕੋਲ ਕੀ ਲੈਣ ਆਉਣਾ ਮਹਾਰਾਜ ਨੇ, ਤੇਰੇ ਕੋਲ ਕਿਉਂ ਆਉਣਗੇ? ਕਹਿੰਦੇ ਅੱਛਾ ਮਹਾਰਾਜ ਆ ਰਹੇ ਨੇ, ਖੁਸ਼ ਹੋ, ਕਿੱਥੇ ਨੇ? ਜਦੋਂ ਬਾਹਰ ਨਿਕਲਿਆ, ਉਹ ਵੱਡਾ ਦਰਵਾਜ਼ਾ ਗੁਰੂ ਦੀ ਯਾਦ ਵਿੱਚ ਬਣਾਉਂਦਾ ਹੈ। ਕਹਿੰਦੇ ਮਹਾਰਾਜ ਤੁਰੇ ਆਉਂਦੇ ਨੇ, ਆ ਰਹੇ ਨੇ ਮਹਾਰਾਜ। ਕਹਿੰਦੇ ਘੋੜੇ ਤੇ ਸਵਾਰ ਨੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਘਰ ਦੇ ਬਾਹਰ ਖੜ ਕੇ ਆ ਗਏ। ਭਾਈ ਫੱਗੂ ਜਦੋਂ ਵੇਖਦਾ, ਕਹਿੰਦਾ ਮਹਾਰਾਜ ਆ ਗਏ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਘੋੜੇ ਤੇ ਸਵਾਰ ਨੇ। ਕਹਿੰਦੇ ਇਹਨੇ ਮਹਾਰਾਜ ਦਾ ਚਰਨ ਸੀ ਜਿਹੜਾ ਰਕਾਬ 'ਚ ਸੀ, ਚਰਨ ਫੜ ਕੇ ਛਾਤੀ ਨਾਲ ਲਾਇਆ, ਠੰਡ ਪੈ ਗਈ, ਨਿਹਾਲ ਹੋ ਗਿਆ। ਮਹਾਰਾਜ ਮੇਰੇ ਗਰੀਬ ਦੀ ਬੇਨਤੀ ਨੂੰ ਭਾਗ ਲੱਗਿਆ, ਮੇਰੇ ਮੇਰੇ ਗਰੀਬ ਦੀ ਬੇਨਤੀ ਨੂੰ ਮਹਾਰਾਜ ਮੇਰੇ ਘਰ ਚਰਨ ਪਾਉਣ ਆਏ। ਧਿਆਨ ਦਿਓ, ਮੇਰੇ ਘਰ ਚਰਨ ਪਾਉਣ ਆਇਓ, ਖੁਸ਼ੀਆਂ ਬਖਸ਼ਣ ਆਇਓ। ਕਹਿੰਦੇ ਵੱਡਾ ਦਰਵਾਜ਼ਾ ਘੋੜੇ ਸਮੇਤ ਅੰਦਰ ਲੈ ਗਿਆ ਮਹਾਰਾਜ ਨੂੰ। ਭਾਈ ਫੱਗੂ ਧਿਆਨ ਦਿਓ, ਬੇਨਤੀ ਇਹ ਹਿਲਜੁਲ ਨਾ ਕਰੋ, ਜਿਹਨੇ ਜਾਣਾ ਪਿੱਛੋਂ ਦੀ ਜਾਓ, ਅੱਗੋਂ ਦੀ ਨਾ ਲੰਘੋ। ਥੋੜੇ ਸਮੇਂ 'ਚ ਹੀ ਮੈਂ ਸਮਾਪਤੀ ਕਰਨੀ, ਬਹੁਤਾ ਸਮਾਂ ਨਹੀਂ। ਧਿਆਨ ਦਿਓ, ਥੋੜਾ ਜਿਹਾ ਟਕਾ ਬਖਸ਼ੋ, ਟਕਾ ਬਖਸ਼ੋ। ਭਾਈ ਫੱਗੂ ਕਹਿੰਦੇ ਮਹਾਰਾਜ ਨੂੰ ਅੰਦਰ ਲੈ ਆਇਆ ਘੋੜੇ ਦੇ। ਸੱਚੇ ਪਾਤਸ਼ਾਹ ਉਤਰੇ, ਆਸਣ ਲਾਇਆ ਮਹਾਰਾਜ ਦਾ, ਸੰਗਤ ਬੜੀ ਨਾਲ ਦਰਸ਼ਨ ਕਰਨ ਆਏ ਸਾਰੇ। ਤੇ ਸਭ ਨੂੰ ਪਤਾ ਹੈ ਭਾਈ ਫੱਗੂ ਮਹਾਰਾਜ ਨੂੰ ਪਿਆਰ ਬੜਾ ਕਰਦਾ ਹੈ, ਇਮਾਨਦਾਰ ਸਿੱਖ ਹੈ। ਤੇ ਕਹਿੰਦੇ ਭਾਈ ਫੱਗੂ ਨੇ ਜਲ ਪਾਣੀ ਛਕਾਇਆ ਮਹਾਰਾਜ ਨੂੰ। ਜਲ ਪਾਣੀ ਛਕਾ ਕੇ ਨਾ ਉਹ ਜਿਹੜਾ ਦਸਵੰਧ ਸੰਗਤ ਦਾ ਇਕੱਠਾ ਕੀਤਾ ਸੀ, ਫੱਗੂ ਲਿਆ ਭਾਈ ਦਸਵੰਧ ਜਿਹੜਾ ਇਕੱਠਾ ਕੀਤਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਸੰਗਤ ਦਾ ਦਸਵੰਧ ਜਿਹੜਾ ਇਕੱਠਾ ਕੀਤਾ ਲਿਆ ਜੀ ਮਹਾਰਾਜ। ਇਹਨੇ ਲੈ ਕੇ ਆਇਆ ਫੱਗੂ। ਮਹਾਰਾਜ ਜੀ ਜਿੱਦਾਂ ਜਿੱਦਾਂ ਦਸਵੰਧ ਲਿਖਿਆ ਸੀ ਇਹਨੇ ਉਦਾਂ ਦਾ ਅੱਗੇ ਰੱਖੀ ਗਿਆ। ਮਹਾਰਾਜ ਆ ਫਲਾਣੇ ਸਿੱਖ ਦਾ, ਆ ਇਹਦਾ, ਆ ਇਹਦਾ। ਸੱਚੇ ਪਾਤਸ਼ਾਹ ਜਦੋਂ ਸਾਰਾ ਫੱਗੂ ਆ ਗਿਆ, ਧਿਆਨ ਦਿਓ, ਸਾਰਾ ਦਸਵੰਧ ਆ ਗਿਆ ਜੀ ਮਹਾਰਾਜ, ਸਾਰਾ ਦਸਵੰਧ ਲੈ ਆਇਆ। ਕਹਿੰਦੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਕਹਿੰਦੇ ਸਾਰਾ ਦਸਵੰਧ ਦੇਤਾ। ਕਹਿੰਦੇ ਹਾਂ, ਜਿੰਨਾ ਜਿੰਨਾ ਲਿਆਇਆ ਸੀ ਸੰਗਤ ਤੋਂ। ਜੀ ਮਹਾਰਾਜ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਾਰੀ ਸੰਗਤ 'ਚ ਕਹਿੰਦੇ ਕਹਿੰਦੇ ਫਗੂਆ ਇੱਕ ਦਸਵੰਧ ਰਹਿੰਦਾ, ਰੱਖ ਗਿਆ, ਕੀ ਗੱਲ? ਸੁਣਿਆ, ਇੱਕ ਦਸਵੰਧ ਰੱਖ ਗਿਆ, ਛਕ ਲਿਆ ਤੂੰ, ਇੱਕ ਦਸਵੰਧ ਕਿੱਥੇ? ਭਾਈ ਫੱਗੂ ਇੱਕਦਮ ਹੈਰਾਨ, ਸੰਗਤ ਵੀ ਹੈਰਾਨ ਹੋ ਗਈ ਸਾਰੀ। ਉਹ ਕਹਿੰਦੇ ਐਡਾ ਇਮਾਨਦਾਰ ਸਿੱਖ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਐਡੇ ਪਿਆਰ ਨਾਲ ਬੁਲਾਇਆ, ਐਡੇ ਚਾਅ ਨਾਲ ਬੁਲਾਇਆ, ਦਸਵੰਧ ਸੰਗਤ ਦਾ ਇਕੱਠਾ ਕਰਕੇ ਰੱਖਦਾ, ਮਹਾਰਾਜ ਨੂੰ ਦੇਤਾ, ਪਰ ਅੱਜ ਮਹਾਰਾਜ ਕੀ ਬੋਲਦੇ ਨੇ? ਸੱਚੇ ਪਾਤਸ਼ਾਹ ਕਹਿੰਦੇ ਇੱਕ ਦਸਵੰਧ ਰੱਖ ਲਿਆ, ਦਸਵੰਧ ਪੂਰਾ ਨਹੀਂ ਪੂਰਾ ਨਹੀਂ ਕਰਿਆ। ਕਿੱਥੇ ਦਸਵੰਧ ਲਿਆ ਬਾਕੀ? ਕਹਿੰਦਾ ਮਹਾਰਾਜ ਬਾਕੀ ਦਸਵੰਧ ਕਿਹੜਾ? ਯਾਦ ਕਰ। ਮਹਾਰਾਜ ਇੰਨਾ ਹੀ ਹੈ। ਸੱਚੇ ਪਾਤਸ਼ਾਹ ਇੰਨਾ ਹੀ ਦਸਵੰਧ ਹੈ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਹੱਥ ਜੋੜ ਕੇ ਕਹਿੰਦਾ, ਮਹਾਰਾਜ ਮੈਂ ਤੇ ਕਦੇ ਇੱਕ ਰੁਪਈਆ ਨਹੀਂ ਬੇਈਮਾਨੀ ਕੀਤੀ, ਤੁਹਾਡਾ ਦਸਵੰਧ ਰੱਖਣਾ ਮੈਂ। ਕਹਿੰਦੇ ਇੱਕ ਰਹਿੰਦਾ ਤੇਰੇ ਵੱਲ, ਇੱਕ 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 ਦਸਵੰਧ ਰਹਿੰਦਾ, ਯਾਦ ਕਰ। ਸੁਣਿਓ, ਕਹਿੰਦੇ ਇਹਦਾ ਜਿਹੜਾ ਵਿਹੜਾ ਸੀ ਨਾ ਫੱਗੂ ਦਾ, ਉਹਦੇ ਵਿੱਚ ਸੀ ਇੱਕ ਬੇਰੀ। ਸੁਣਿਓ, ਇੱਕ ਬੇਰੀ ਲੱਗੀ ਸੀ। ਸਾਰੀ ਸੰਗਤ ਹੈਰਾਨ, ਕਹਿੰਦਾ ਮਹਾਰਾਜ ਕਹੀ ਕੀ ਜਾਂਦੇ ਨੇ, ਐਡਾ ਇਮਾਨਦਾਰ ਕੱਲੇ ਕੱਲੇ ਦਾ ਦਸਵੰਧ ਲਿਖ ਕੇ ਰੱਖਦਾ ਹੈ, ਜੋ ਮਿਲਦਾ ਦੇ ਦਿੰਦਾ ਹੈ, ਜੋ ਮਿਲਦਾ ਦੇ ਦਿੰਦਾ ਹੈ। ਤੇ ਸਾਧ ਸੰਗਤ ਜੀ ਉਹ ਉਸ ਵੇਲੇ ਆਖਣ ਲੱਗੇ, ਕਹਿੰਦੇ ਕਹਿੰਦੇ ਫੱਗੂ ਤੇ ਇਦਾਂ ਦਾ ਹੈ ਨਹੀਂ, ਪਰ ਮਹਾਰਾਜ ਕਹਿੰਦੇ ਦਸਵੰਧ ਰੱਖ ਲਿਆ। ਨਾ ਸਮਝ ਆਈ ਫੱਗੂ ਨੂੰ, ਕਹਿੰਦੇ ਉਹ ਸਾਹਮਣੇ ਬੇਰੀ ਲੱਗੀ ਏ, ਬੇਰੀ ਉਹ ਸਾਹਮਣੇ ਲੱਗੀ। ਕਹਿੰਦੇ ਇਹ ਬੇਰੀ ਕਿੰਦੀ ਬੇਰੀ ਏ? ਫੱਗੂ ਯਾਦ ਆਇਆ ਕੁਛ? ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਇਹ ਬੇਰੀ ਕਿੰਦੀ ਹੈ? ਬੇਰੀ ਮੇਰੀ ਏ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਫੱਗੂਆ ਤੇਰੀ ਬੇਰੀ ਤੇਰੇ ਘਰ 'ਚ ਲੱਗੀ। ਹੱਥ ਜੁੜ ਗਏ, ਹਾਏ ਹਾਏ, ਨੇਤਰ ਭਰ ਆਏ, ਖੜਾ ਹੋ ਕੇ ਚਰਨਾਂ ਤੇ ਡਿੱਗ ਕੇ ਰੋਣ ਲੱਗ ਪਿਆ। ਮਹਾਰਾਜ ਵਾਕਈ ਤੁਸੀਂ ਸੱਚ ਬੋਲਦੇ ਹੋ, ਇੱਕ ਦਸਵੰਧ ਮੇਰੇ ਵੱਲ ਤੁਹਾਡਾ ਰਹਿੰਦਾ ਹੈ, ਇਹ ਬੇਰੀ ਮੇਰੀ ਨਹੀਂ, ਇਹ ਬੇਰੀ ਤੁਹਾਡੀ ਹੈ, ਇਹ ਦਸਵੰਧ ਤੁਹਾਡੀ ਬੇਰੀ ਹੈ। ਸੰਗਤ ਸਾਰੀ ਬੈਠੀ ਹੈਰਾਨ ਹੋ, ਕਹਿੰਦੇ ਇਹ ਇਹ ਕਿੱਦਾਂ ਬੇਰੀ ਮਹਾਰਾਜ ਦੀ, ਇਹ ਕਾਹਦਾ ਦਸਵੰਧ ਹੋਇਆ? ਉਹਦੇ ਵਿਹੜੇ 'ਚ ਬੇਰੀ ਉੱਗੀ। ਕਹਿੰਦੇ ਫੱਗੂਆ ਲੈ ਹੁਣ ਖੜਾ ਹੋ ਕੇ ਤੂੰ ਦੱਸ ਸਾਰੀ ਸੰਗਤ ਨੂੰ। ਸੁਣਿਓ, ਸਾਰੀ ਸੰਗਤ ਨੂੰ ਤੂੰ ਦੱਸ ਕੀ ਕੀ ਬਣਿਆ, ਕੀ ਸੀ ਤੇਰੇ ਨਾਲ ਹੋਇਆ ਕੀ ਸੀ। ਖੜਾ ਹੋ ਕੇ ਕਹਿੰਦਾ, ਸੰਗਤ ਜੀ ਮੈਂ ਮੰਗਣ ਗਿਆ ਸੀ ਦਸਵੰਧ। ਸੁਣਿਓ, ਮੈਂ ਮੈਂ ਮੰਗਣ ਗਿਆ ਸੀ ਦਸਵੰਧ। ਭਾਵਨਾ ਵਾਲਾ ਸਿੱਖ ਸੀ ਭਾਈ ਫੱਗੂ। ਇਹਨੇ ਮੰਗਦਿਆਂ ਮੰਗਦਿਆਂ ਕਹਿੰਦਾ ਇੱਕ ਬੀਬੀ ਦੇ ਘਰ ਦੇ ਅੱਗੇ ਖੜ ਗਿਆ ਜਾ ਕੇ, ਉਹਨੂੰ ਕਿਹਾ ਵੀ ਮਹਾਰਾਜ ਵਾਸਤੇ ਦਸਵੰਧ ਲੈ ਕੇ ਜਾਣਾ। ਕਹਿੰਦਾ ਉਹਨੇ ਅੱਕੀ ਨੇ ਕੁਝ ਹੋਰ ਤਾਂ ਦਿਸਿਆ ਨਹੀਂ, ਉਹਨੇ ਉਹਨੇ ਅੱਕੀ ਨੇ ਝਾੜੂ ਲਾਉਂਦੀ ਸੀ, ਝਾੜੂ ਝਾੜੂ ਲਾਉਂਦੀ ਸੀ। ਕਹਿੰਦਾ ਉਹਨੇ ਝਾੜੂ ਜਿਹੜਾ ਲਾਇਆ, ਕੂੜਾ ਇਕੱਠਾ ਹੋਇਆ ਤੇ ਸਾਰਾ ਕੂੜਾ ਮੇਰੀ ਝੋਲੀ 'ਚ ਪਾਤਾ। ਉਹਨੇ ਬੀਬੀ ਨੇ ਸਾਰਾ ਕੂੜਾ ਝੋਲੀ 'ਚ ਪਾਤਾ ਤੇ ਝੋਲੀ 'ਚ ਕਹਿੰਦਾ ਮੈਂ ਕਿਹਾ ਵੀ ਕੂੜਾ, ਜਦੋਂ ਕਹਿੰਦਾ ਮੈਂ ਸੱਤ ਕਰਕੇ, ਕਿਉਂਕਿ ਦਇਆਵਾਨ ਸਿੱਖ ਸੀ, ਭਾਵਨਾ ਵਾਲਾ ਬੰਦਗੀ ਵਾਲਾ ਸੀ, ਕਹਿੰਦਾ ਭਾਈ ਫੱਗੂ ਐਡੀ ਕਿਰਪਾ ਵਾਲਾ ਸਿੱਖ ਸੀ। ਕਹਿੰਦਾ ਮੈਂ ਕਿਹਾ ਕੂੜਾ ਦਿੱਤਾ ਹੈ, ਕੀ ਪਤਾ ਕਿਹੜੀ ਭਾਵਨਾ ਨਾਲ ਦਿੱਤਾ ਹੈ, ਕਿੱਡੀ ਕੁ ਭਾਵਨਾ ਹੋਵੇ ਹੈ ਤੇ ਕੂੜੇ ਦੀ ਕਿਹੜੀ ਭਾਵਨਾ। ਕਹਿੰਦਾ ਮਹਾਰਾਜ ਕੀ ਹੋਇਆ, ਮੈਂ ਕੂੜਾ ਲੈ ਕੇ ਘਰ ਆ ਗਿਆ। ਸੁਣਿਓ, ਦਸਵੰਧ ਚ ਉਹਨੇ ਕੂੜਾ ਪਾਤਾ। ਕਹਿੰਦਾ ਜਦੋਂ ਮੈਂ ਸਾਰਿਆਂ ਦਾ ਦਸਵੰਧ ਇਕੱਠਾ ਕਰਕੇ ਇੱਕ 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 ਰੱਖਣ ਲੱਗਿਆ ਵੀ ਜਿੱਦਣ ਮਹਾਰਾਜ ਆਉਣਗੇ ਦਿਆਂਗਾ, ਜਦੋਂ ਕੂੜਾ ਵੇਖਿਆ ਤੇ ਕਹਿੰਦਾ ਕੂੜਾ ਫਿਰ ਕਰਿਆ ਮੈਂ ਛਾਣਬੀਣ, ਵਿੱਚੋਂ ਕੁਝ ਲੱਭ ਜਾਏ, ਛਾਣਬੀਣ, ਮੈਂ ਡੇਗਿਆ ਨਹੀਂ, ਅਗਲੇ ਨੇ ਭਾਵਨਾ ਨਾਲ ਕੂੜਾ ਦਿੱਤਾ ਤੇ ਕੋਈ ਨਹੀਂ। ਸੁਣਿਓ, ਕਹਿੰਦਾ ਮੈਂ ਉਹ ਕੱਪੜ ਛਾਣ ਕਰ ਲਿਆ, ਕੂੜਾ ਕੱਪੜ ਛਾਣ ਕੀਤਾ ਤੇ ਸੱਚੇ ਪਾਤਸ਼ਾਹ ਬਾਕੀ ਮਿੱਟੀ ਥੱਲੇ ਝੜ ਗਈ, ਇੱਕੋ ਚੀਜ਼ ਰਹਿ ਗਈ ਸੀ ਜਿਹੜੀ ਬੇਰ ਦੀ ਗਿਟਕ ਸੀ, ਗਿਟਕ ਬੇਰ ਦੀ ਉਹ ਰਹਿ ਗਈ। ਤੇ ਮਹਾਰਾਜ ਉਹ ਬੇਰ ਦੀ ਗਿਟਕ ਕਹਿੰਦਾ ਮੈਂ ਆਪਣੇ ਵਿਹੜੇ ਚ ਲਾ ਲਈ, ਉਹ ਬੇਰ ਦੀ ਗਿਟਕ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਸੁਣ, ਤੂੰ ਮੰਗਣ ਗਿਆ ਲੈ ਕੇ ਆਇਆ ਗੁਰੂ ਨਾਨਕ ਦੇ ਘਰ ਨੂੰ, ਭਾਵੇਂ ਕੂੜਾ ਤੂੰ ਛਾਣਬੀਣ ਕਰਕੇ ਬੇਰੀ ਲਾ ਲਈ, ਬੇਰੀ ਕਹਿੰਦੀ ਫਿਰ ਕਹਿੰਦੇ ਮੇਰੀ ਦਸਵੰਧ ਰਹਿੰਦਾ। ਹਾਂ ਮਹਾਰਾਜ, ਭਾਵੇਂ ਉਹਨੇ ਗਿਟਕ ਦਿੱਤੀ ਕੂੜੇ 'ਚ, ਪਰ ਉਹਦੀ ਗਿਟਕ ਵੀ ਸਾਨੂੰ ਪ੍ਰਵਾਨ ਹੈ। ਉਹਨੇ ਕੂੜਾ ਦਿੱਤਾ ਤੂੰ ਗਿਟਕ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਸਿਜਦੇ ਕੀਤੇ। ਐ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ, ਤੁਸੀਂ ਐਡੇ ਵੱਡੇ ਗਰੀਬ ਨਵਾਜ਼, ਮਾਇਆ ਨਹੀਂ, ਗਿਟਕ ਕੀ ਚੀਜ਼ ਹੈ, ਬੇਰੀ ਕੀ ਚੀਜ਼ ਹੈ। ਇੱਕ ਸਿੱਖ ਦੀ ਭਾਵਨਾ ਵੇਖ ਕੇ ਗਿਟਕ ਨੂੰ ਵੀ ਤੁਸੀਂ ਇੰਨਾ ਪਿਆਰ, ਬੇਰੀ ਨੂੰ। ਮੈਂ ਉਹੀ ਬੇਨਤੀ ਕੀਤੀ ਨਾ, ਭਾਵਨਾ ਨਾਲ ਭਾਵੇਂ ਲੱਖ ਰੁਪਈਆ ਰੱਖ ਦੋ ਪਰਵਾਹ ਨਹੀਂ, ਜੇ ਭਾਵਨਾ ਨਹੀਂ ਤੇ ਭਾਵੇਂ ਕਰੋੜਾਂ ਰੱਖ ਕੇ ਮੱਥਾ, ਚਾਹੇ ਕੌਡੀ ਰੱਖ ਕੇ ਮੱਥਾ ਟੇਕ ਲਾਏ, ਗੁਰੂ ਨੇ ਉਹ ਵੀ ਪ੍ਰਵਾਨ ਕਰ ਲੈਣੀ। ਕਹਿੰਦੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਚਰਨਾਂ 'ਚ ਸਿਰ ਰੱਖ ਕੇ ਇੱਕੋ ਗੱਲ ਕਹਿੰਦਾ ਹੈ, ਮਹਾਰਾਜ ਮੈਂ ਇਸ ਰਸਨਾ ਨਾਲ ਮਹਿਮਾ ਗਾਵਾਂ, ਐਸਾ ਗੁਰੂ ਨਹੀਂ ਵੇਖਿਆ ਜਿਹੜਾ ਕੂੜਿਆਂ ਦਾ ਵੀ ਮੁੱਲ ਪਾ ਦੇਵੇ, ਕੂੜਿਆਂ 'ਚ ਦਿੱਤੀ ਗਿਟਕ ਨੂੰ ਵੀ ਗਲ ਨਾਲ ਲਾ ਲਵੇ। ਤੇ ਐਡੇ ਵੱਡੇ ਗਰੀਬ ਨਵਾਜ ਨੇ। ਤੇ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਸ਼ੁਰੂ ਕੀਤੀ ਸੀ, ਅਸੀਂ ਆਉਂਦੇ ਆ ਗੁਰੂ ਦੇ ਦਿੱਤੇ ਚੋਂ ਕਾਹਦਾ ਦੇਣਾ ਹੋਇਆ? ਜੋ ਸਤਿਗੁਰ ਨੇ ਦਿੱਤਾ ਉਹ ਉਹ ਉਹਦੇ ਵਿੱਚੋਂ ਹੀ ਅਸੀਂ ਮਹਾਰਾਜ ਨੂੰ ਦਿੰਦੇ ਆ। ਤੇ ਸਾਧ ਸੰਗਤ ਕਦੇ ਵੀ ਇਸ ਗੱਲ ਦਾ ਹੱਕ ਨਹੀਂ ਜਤਾਈਦਾ, ਕਦੇ ਵੀ। ਪੱਖੇ ਦੇ ਉੱਤੇ ਲਿਖਿਆ ਹੈਗਾ ਫਲਾਣਾ ਸਿੰਘ ਸਵਰਗਵਾਸੀ, ਵੀ ਤੁਹਾਨੂੰ ਧਰਮਰਾਜ ਨੇ ਚਿੱਠੀ ਭੇਜੀ ਵੀ ਨਰਕਵਾਸੀ ਜਾਂ ਸਵਰਗਵਾਸੀ। ਮਰਨ ਤੋਂ ਬਾਅਦ ਦੱਸਿਆ ਕਿਸੇ ਨੇ? ਕੋਈ ਗੁਰਮੁਖ ਮਹਾਪੁਰਸ਼ ਸਰੀਰ ਛੱਡ ਜੇ ਉਹ ਗੱਲ ਵੱਖਰੀ ਵੀ ਹਾਂ ਠੀਕ ਹੈ ਸੱਚਖੰਡ ਗਿਆ। ਜਣੇ ਖਣੇ ਨੂੰ ਫਿਰ ਸਾਡੇ ਵਰਗੇ ਗ੍ਰੰਥੀ ਰਾਗੀ ਸਿੰਘ ਵੀ ਫਿਰ ਇੱਕੋ ਗੱਲ, ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ। ਹਰ ਇੱਕ ਦੇ ਜੀਵਨ ਤੇ ਇਹ ਪੰਕਤੀਆਂ ਨਹੀਂ ਢੁਕਦੀਆਂ, ਤੇ ਉਹਦੇ ਉਹਦੇ ਜੀਵਨ ਤੇ ਢੁਕਦੀਆਂ ਜਿਹੜੇ ਵਾਹਿਗੁਰੂ ਵਾਹਿਗੁਰੂ ਕਰਕੇ ਸੰਸਾਰ ਤੋਂ ਜਾਂਦੇ ਨੇ। ਤੇ ਸਾਧ ਸੰਗਤ ਕਿਰਪਾ ਮਹਾਰਾਜ ਕਰਦੇ ਨੇ, ਮਿਹਰ ਗੁਰੂ ਸਾਹਿਬ ਕਰਦੇ ਨੇ, ਜਦੋਂ ਭਾਵਨਾ ਬਣਾ ਕੇ, ਜਦੋਂ ਸ਼ਰਧਾ ਬਣਾ ਕੇ ਅਸੀਂ ਮਹਾਰਾਜ ਦੇ ਚਰਨਾਂ 'ਚ ਆ ਜਾਂਗੇ ਤੇ ਸਤਿਗੁਰੂ ਰੱਖ ਜ਼ਰੂਰ ਲੈਂਦਾ ਹੈ। ਵੱਡੀ ਗੱਲ ਏ ਇੱਥੇ ਆ ਕੇ ਆਹੀ ਤੇ ਗੁਣ ਸਿੱਖਣੇ ਨੇ, ਭਾਵਨਾ, ਨਿਮਰਤਾ, ਰਹਿਣਾ ਬਹਿਣਾ, ਕਿਸੇ ਦੀ ਗੱਲ ਸਹਾਰ ਜਾਣਾ, ਇਹ ਸਭ ਤੋਂ ਵੱਡਾ ਤਪ ਹੈ। ਪਰ ਅੱਜ ਕੱਲ ਸਾਡੇ ਤੋਂ ਸਹਾਰੀ ਨਹੀਂ ਜਾਂਦੀ। ਅਸੀਂ ਕਹਿੰਦੇ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ। ਨਿਮਰਤਾ ਸੰਸਾਰ ਵਿੱਚ ਹੈ ਕੀ? ਪ੍ਰੇਮ ਹੀ ਤੇ ਹੈ, ਪਿਆਰ ਹੀ ਤੇ ਹੈ। ਹੁਣ ਤੁਸੀਂ ਤੁਸੀਂ ਇੰਨੇ ਚਿਰ ਦੇ ਦੋ ਚਾਰ ਘੰਟੇ ਕਾਹਦੇ ਵਾਸਤੇ ਬੈਠੇ ਹੋ? ਜੇ ਤੁਸੀਂ ਕਹੋ ਵੀ ਕੀਰਤਨ ਸਾਡੇ ਕਰਕੇ ਮਹਾਰਾਜ ਦਾ ਸਰੂਪ ਨਾ ਹੋਵੇ, ਅਸੀਂ ਇੱਥੇ ਗਾਉਣ ਵਜਾਉਣ ਲਾਈ ਜੇ ਆਪਣਾ, ਬਹਿਣਾ ਹੀ ਨਹੀਂ ਕਿਸੇ ਨੇ। ਇਹ ਸਭ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਰਕੇ, ਸਤਿਗੁਰ ਕਰਕੇ ਬੈਠੇ ਆ। ਤੇ ਬੈਠੇ ਕਿਉਂ ਆ? ਮਹਾਰਾਜ ਸਾਹਿਬ ਨਾਲ ਸਾਡਾ ਪ੍ਰੇਮ ਹੈ, ਪਿਆਰ ਹੈ। ਤੇ ਪ੍ਰੇਮ ਦੀ ਉਹ ਗੱਲ ਏ, ਕਲਗੀਧਰ ਮਹਾਰਾਜ ਕਹਿੰਦੇ ਜਿਨ ਪ੍ਰੇਮ ਕੀਓ ਪਾਇਆ ਹੀ ਹੋਣਾ ਜਿਨ੍ਹਾਂ ਪ੍ਰੇਮ ਕੀਤਾ। ਤੇ ਪ੍ਰੇਮ ਉਹ ਭਾਈ ਨੰਦ ਲਾਲ ਨੇ ਪ੍ਰੇਮ ਹੀ ਤੇ ਕੀਤਾ ਸੀ। ਭਾਈ ਨੰਦ ਲਾਲ ਨੇ ਐਸਾ ਪਿਆਰ ਔਰੰਗਜ਼ੇਬ ਦੀ ਰਾਜ ਚ, ਔਰੰਗਜ਼ੇਬ ਦੀ ਸਭਾ ਚ, ਦਰਬਾਰ ਚ ਸਭ ਤੋਂ ਵੱਡਾ ਕਵੀ ਸੀ ਭਾਈ ਨੰਦ ਲਾਲ।